ਡਾਕਟਰ ਸਾਹਿਬ, JABBOWAL ਦੇ ਵਿੱਚ ਅੱਜ ਕੈਂਪ ਲਗਾਇਆ ਜਾ ਰਿਹਾ ਹੈਗਾ।
ਰਾਈਟ।
ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ।
ਹਾਂਜੀ।
ਉਹਨਾਂ ਦੀ ਯਾਦ ਦੇ ਅੰਦਰ ਅੱਜ ਅੰਤਮ ਅਰਦਾਸ ਦੇ ਉੱਪਰ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਲਾਈਕ ਵਧੀਆ ਲੱਗਿਆ ਕਿ ਕਿਸੇ ਮਤਲਬ ਯਾਦ ਕਰਤੇ ਹੋਏ ਅਸੀਂ ਇੱਕ ਹੈਲਥ ਕੈਂਪ ਆਰਗੇਨਾਈਜ਼ ਕੀਤਾ ਹੈ, ਸਪੈਸ਼ਲੀ ਉਹਨਾਂ ਦੇ ਲਈ ਜਿਹੜੇ ਮਤਲਬ ਪਿੰਡਾਂ ਦੇ ਵਿੱਚ ਵਸੇ ਹੋਏ ਨੇ, ਮੁਸ਼ਕਿਲ ਹੈ ਆਉਣਾ ਇੰਨੀ ਦੂਰ ਸ਼ਹਿਰਾਂ 'ਚ। ਅਤੇ ਬਹੁਤ ਵਧੀਆ ਹੈ ਕਿ ਇਨੀਸ਼ੀਏਟਿਵ ਲਿੱਤਾ ਗਿਆ ਹੈ, ਕਿਉਂਕਿ ਜਿਹੜੇ ਹੈਲਥ ਕੇਅਰ ਹੈ, ਹੈਲਥ ਕੇਅਰ ਐਕਚੁਅਲੀ ਨਾ ਪਹੁੰਚ ਨਹੀਂ ਪਾਉਂਦੀ, ਸਪੈਸ਼ਲੀ those city ਜਿੱਥੇ ਲੋੜ ਹੈ। You know ਲੋਕਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਕਿ ਦਿੱਕਤਾਂ ਕੀ ਹੁੰਦੀਆਂ ਨੇ ਅਤੇ ਉਹ ਆ ਨਹੀਂ ਪਾਉਂਦੇ। ਵਿਚਾਰੇ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਟਰੈਵਲ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਹੀ ਅਸੀਂ ਸਪੈਸ਼ਲੀ ਆਏ ਹਾਂ ਇੱਥੋਂ ਲਵਾਸਾ NAWANSHAHR ਤੋਂ ਤੋਂ ਚੈੱਕਅਪ ਕਰਨ ਲਈ ਬਜ਼ੁਰਗਾਂ ਦਾ, ਜਿਹੜੇ ਪੇਸ਼ੈਂਟਸ ਨੇ, ਜਿਹੜੇ ਵਿਚਾਰੇ ਚੱਲ ਨਹੀਂ ਪਾਉਂਦੇ, ਇੰਨੀ ਦੂਰ ਤੱਕ ਟਰੈਵਲ ਨਹੀਂ ਕਰ ਪਾਉਂਦੇ। ਅਸੀਂ ਪੇਸ਼ੈਂਟ ਵੇਖੇ ਨੇ ਜਿਹੜੇ ਬੁਖਾਰ ਨੂੰ ਲਾਈਕ ਜਿਹਨੂੰ ਜਿਹਨੂੰ ਬੁਖਾਰ ਹੈ ਜਾਂ ਜਿਹੜਾ ਗੋਡੇ ਦੇ ਦਰਦ ਹੈ ਬਹੁਤ ਜ਼ਿਆਦਾ, ਕਮਰ ਦੀ ਦਰਦ ਹੈ ਬਹੁਤ ਜ਼ਿਆਦਾ, ਅਤੇ ਉਹਨਾਂ ਨੂੰ ਇੰਨੀ ਦਰਦ ਹੈ ਕਿ ਵਿਚਾਰੇ ਤੁਰ ਨਹੀਂ ਪਾਉਂਦੇ। ਅਸੀਂ ਉਹਨਾਂ ਦੇ ਲਈ ਚੈੱਕਅਪ, ਫ੍ਰੀ ਚੈੱਕਅਪ ਅਤੇ ਦਵਾਈਆਂ ਦਾ ਬੰਦੋਬਸਤ ਕੀਤਾ ਹੈ ਅਤੇ ਜਿੰਨਾ ਹੀ ਮੈਕਸੀਮਮ ਅਸੀਂ ਲਵਾਸਾ NAWANSHAHR ਤੋਂ ਅਸੀਂ ਪ੍ਰੋਵਾਈਡ ਉਹਨਾਂ ਨੂੰ ਕਰ ਸਕਦੇ ਹਾਂ, ਅਸੀਂ ਬਿਲਕੁਲ ਫ੍ਰੀ ਆਫ ਕੋਸਟ ਕੀਤਾ ਹੈ। But initiative is done by the health camp ਜੋ ਆਰਗੇਨਾਈਜ਼ ਕੀਤਾ ਹੈ ਯਾਚ, ਅਤੇ ਬਾਕੀ ਕੋਸ਼ਿਸ਼ ਤਾਂ ਜਾਰੀ ਹੈ ਕਿ ਬਿਲਕੁਲ ਅਸੀਂ ਪ੍ਰੋਪਰ ਹੈਲਥ ਕੇਅਰ ਮਤਲਬ ਆਲ ਓਵਰ ਦਾ ਕੰਟਰੀ ਅਸੀਂ ਪ੍ਰੋਵਾਈਡ ਕਰ ਸਕੇ, ਸਪੈਸ਼ਲੀ ਕੰਟਰੀ ਜਿੱਥੇ ਮਤਲਬ ਸਿਟੀ ਜਿਹੜੇ ਇੰਨੀ ਹੈਲਥ ਕੇਅਰ ਹੈ ਨਹੀਂ, ਕਿਉਂਕਿ ਵੱਡੇ ਹਸਪੀਟਲ ਪਿੰਡਾਂ 'ਚ ਘੱਟ ਹੁੰਦੇ ਨੇ। ਤਾਂ ਹੀ ਅਸੀਂ ਕਰਦੇ ਹਾਂ ਇਹ ਆ ਚੀਜ਼ ਕਿ ਅਸੀਂ ਜਾ ਕੇ ਸਪੈਸ਼ਲੀ ਛੋਟੇ ਸ਼ਹਿਰਾਂ 'ਚ ਅਸੀਂ ਹੈਲਥ ਕੇਅਰ ਫ੍ਰੀ 'ਚ ਦੇਵੇ ਦੇਵਾਂ ਹੈ ਨਾ, ਅਤੇ hopefully it will be beneficial ਕਿ ਆਸ਼ਾ ਕਰਦਾ ਕਿ ਇਹਦਾ ਫਾਇਦਾ ਚੱਕ ਫਾਇਦਾ ਹੋਊਗਾ ਬਜ਼ੁਰਗਾਂ ਨੂੰ।